ਔੜ ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਪ੍ਰਕਾਸ਼ ਪੁਰਬ ਮਨਾਇਆ ਗਿਆ। ਸਥਾਨਕ ਕਸਬਾ ਔੜ ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਪ੍ਰਕਾਸ਼ ਪੁਰਬ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਤੇ ਉਪਰੰਤ ਕਥਾ ਕੀਰਤਨ, ਗੁਰਬਾਣੀ ਵਿਚਾਰਾਂ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਪ੍ਰਕਾਸ਼ ਪੁਰਬ ਤੋਂ ਪਹਿਲਾਂ ਵਿਸ਼ਾਲ ਨਗਰ ਕੀਰਤਨ ਸਾਂਝੀਵਾਲਤਾ ਦਾ ਸੁਨੇਹਾ ਦਿੰਦੇ ਹੋਏ ਔੜ ਗੁੜੱਪੜ ਦੋਨੋਂ ਪਿੰਡਾਂ ਵੱਲੋਂ ਸਜਾਇਆ ਗਿਆ, ਜਿਸ ਵਿੱਚ ਇਲਾਕੇ ਦੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਨਗਰ ਕੀਰਤਨ ਦੌਰਾਨ ਰਸਤੇ ਵਿੱਚ ਸੰਗਤਾਂ ਵੱਲੋਂ ਥਾਂ-ਥਾਂ ਵੱਖ-ਵੱਖ ਤਰ੍ਹਾਂ ਦੇ ਜਿਵੇਂ ਚਾਹ ਪਕੌੜੇ, ਫਰੂਟ ਅਤੇ ਗੁਰੂ ਕਾ ਲੰਗਰ ਆਦਿ ਦੇ ਪੜਾਅ ਲਗਾਏ ਗਏ। ਇਸ ਮੌਕੇ ਤੇ ਭਾਈ ਰਾਜਨ ਸਿੰਘ ਦੇ ਰਾਗੀ ਜਥੇ ਨੇ ਕੀਰਤਨ ਕੀਤਾ। ਪ੍ਰਬੰਧਕਾਂ ਵੱਲੋਂ ਸੰਗਤਾਂ ਨੂੰ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਦਿੱਤੀਆਂ ਗਈਆਂ। ਇਸ ਮੌਕੇ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਾਗੀ ਜਥਿਆਂ ਅਤੇ ਗੁਰਪੁਰਬ ਮੌਕੇ ਸਹਿਯੋਗ ਕਰਨ ਵਾਲਿਆਂ ਨੂੰ ਸਰੋਪਾਊ ਦਿੱਤੇ ਗਏ। ਸਮਾਪਤੀ ਤੇ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਗਿਆ। ਇਸ ਮੌਕੇ ਤੇ ਗ੍ਰਾਮ ਪੰਚਾਇਤ ਔੜ ਅਤੇ ਨਗਰ ਨਿਵਾਸੀਆਂ ਦਾ ਵਿਸ਼ੇਸ਼ ਸਹਿਯੋਗ ਰਿਹਾ। ਤੁਸੀਂ ਦੇਖ ਰਹੇ ਹੋ News Reader Punjab ਤੇ ਅਸ਼ੋਕ ਦੁੱਗਲ ਨਾਲ ਹਰਿੰਦਰ ਸਿੰਘ ਦੀ ਔੜ ਤੋਂ ਰਿਪੋਰਟ।
ਜੇ ਇੱਕ ਸ਼ਬਦ ਸਾਰੀਆਂ ਸੰਗਤਾਂ ਨੇ ਰਲ ਮਿਲ ਕਰਕੇ ਬੋਲਣਾ ਹੈ ਜੀ। ਬੋਲੇ ਸੋ ਨਿਰਭੈ। ਵਧਾਈਆਂ ਗੁਰੂਆ ਤੈਨੂੰ ਵਧਾਈਆਂ ਜੀ, ਵਧਾਈਆਂ ਗੁਰੂਆ ਤੈਨੂੰ ਵਧਾਈਆਂ ਜੀ। ਬੋਲੋ ਬੀਬੀਓ ਭੈਣੋ। ਵਧਾਈਆਂ ਤੇਰੇ ਸੰਤਾਂ ਨੂੰ, ਮਹੰਤਾਂ ਨੂੰ, ਸਿੰਘ ਖਾਲਸੇ ਪੰਥਾਂ ਨੂੰ, ਰਵਿਦਾਸ ਰੱਖਿਆ ਨਾਂ। ਵਧਾਈਆਂ ਜੀ, ਵਧਾਈਆਂ ਗੁਰੂਆ ਤੈਨੂੰ ਵਧਾਈਆਂ ਜੀ।
ਹਾਂ, ਐਸੀ ਐਸੀ ਲਾਲ, ਐਸੀ ਐਸੀ ਲਾਲ, ਤੁਝ ਬਿਨ ਕੌਣ ਕਰੇ ਵਧਾਈਆਂ ਜੀ, ਵਧਾਈਆਂ ਗੁਰੂਆ ਤੈਨੂੰ ਵਧਾਈਆਂ ਜੀ। ਵਧਾਈਆਂ ਤੇਰੇ ਸੰਤਾਂ ਨੂੰ, ਮਹੰਤਾਂ ਨੂੰ, ਸਿੰਘ ਖਾਲਸੇ ਪੰਥਾਂ ਨੂੰ, ਸੰਤੋਖ ਮਾਤਾ ਕਲਸਾਂ ਨੂੰ, ਰਵਿਦਾਸ ਰਖਿਆ ਨਾਂ। ਵਧਾਈਆਂ ਜੀ, ਵਧਾਈਆਂ ਗੁਰੂਆ ਤੈਨੂੰ ਵਧਾਈਆਂ ਜੀ। ਹਾਂ, ਜਾ ਕੀ ਸੋਧ ਜਗਤ ਕੋ ਲਾਗੈ, ਜਾ ਕੀ ਸੋਧ ਜਗਤ ਕੋ ਲਾਗੈ। ਲਾਗੈ। ਸਾਬਰ ਤੂੰ ਹੀ ਕਰੇ ਵਧਾਈਆਂ ਜੀ, ਵਧਾਈਆਂ ਗੁਰੂਆ ਤੈਨੂੰ ਵਧਾਈਆਂ ਜੀ। ਵਧਾਈਆਂ ਤੇਰੇ ਸੰਤ ਇਹਨਾਂ ਦੇ ਪਰਿਵਾਰ ਵੱਲੋਂ ਆਇਆ ਹੈ। ਸੋ ਸਾਡੇ ਪਾਲ ਸਵੀਟਸ ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਜੀ। ਔਰ ਸਤਿਕਾਰਯੋਗ ਰਾਜਕੁਮਾਰ ਅਤੇ ਦਰਸ਼ਨ ਰਾਮ ਜੀ, ਇਹਨਾਂ ਵੱਲੋਂ 31,000 ਰੁਪਈਆ ਔਰ 5100 ਰੁਪਏ ਮਾਇਆ ਅਰਦਾਸ ਆਈ ਹੈ ਜੀ। 31,000 ਰੁਪਈਆ ਔਰ 5100 ਰੁਪਇਆ, ਬਹੁਤ ਬਹੁਤ ਧੰਨਵਾਦ ਹੈ। 5100 ਰੁਪਇਆ ਆਇਆ ਹੈ। ਉਹਨਾਂ ਤੋਂ ਬਾਅਦ ਬਲਦੇਵ ਕ੍ਰਿਸ਼ਨ ਸੋਨੂ ਜੀ, ਬੋਲੇ ਸੋ ਨਿਰਭੈ। ਮਿਲਖੀ ਰਾਮ ਜੀ, 20,000 ਰੁਪਇਆ ਇਹਨਾਂ ਵੱਲੋਂ ਇੱਕ ਆਇਆ ਹੈ ਔਰ 2100 ਰੁਪਇਆ ਇੱਕ ਆਇਆ ਹੈ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਮਹਾਰਾਜ ਕੀ ਜੈ।
ਸ਼੍ਰੀਮਾਨ ਨਰਿੰਦਰਪਾਲ ਮਹਿੰਗਾ ਰਾਮ ਜੀ, 20,000 ਰੁਪਇਆ ਇਹਨਾਂ ਦੇ ਪਰਿਵਾਰ ਵੱਲੋਂ ਆਇਆ ਹੈ।
ਜੋ ਬੋਲੇ ਸੋ ਨਿਰਭੈ, ਸਤਿਗੁਰ ਰਵਿਦਾਸ ਮਹਾਰਾਜ ਕੀ ਜੈ।
ਅਮਰੀਕ ਸਿੰਘ ਮਨ ਪੁੱਤਰ ਹੁਸਨ ਚੰਦ ਜੀ, 21,000। ਮਾਨ ਹੁਸਨ ਚੰਦ ਜੀ 21,000 ਰੁਪਇਆ ਔਰ 5100 ਰੁਪਇਆ ਇਹਨਾਂ ਦੇ ਪਰਿਵਾਰ ਵੱਲੋਂ। ਬਹੁਤ
ਜੋ ਬੋਲੇ ਸੋ ਨਿਰਭੈ।
ਸ਼ੰਕਰ ਦਾਸ USA ਤੋਂ 20,000 ਰੁਪਇਆ ਇਹਨਾਂ ਦੇ ਪਰਿਵਾਰ ਵੱਲੋਂ ਮਾਇਆ ਅਰਦਾਸ ਆਈ ਹੈ। ਯੂਸਫ ਤੇ ਸ਼ਾਦੀ ਰਾਮ ਜੀ, 30,000 ਰੁਪਇਆ ਇਹਨਾਂ ਦੇ ਪਰਿਵਾਰ ਵੱਲੋਂ ਮਾਇਆ ਅਰਦਾਸ ਆਈ ਹੈ। ਢੰਡਾ ਜੀ, ਉਹਨਾਂ 15,000 ਰੁਪਇਆ ਇਹਨਾਂ ਦੇ ਪਰਿਵਾਰ ਵੱਲੋਂ ਮਾਇਆ ਅਰਦਾਸ ਆਈ ਹੈ ਪਿਆਰਿਓ।
ਜੋ ਬੋਲੇ।
ਬਿਰਦੀ ਜੀ, 1100 ਰੁਪਇਆ, 11,000 ਰੁਪਇਆ, ਮਾਫ ਕਰਨਾ ਜੀ, 11,000 ਰੁਪਇਆ ਉਹਨਾਂ ਦੇ ਪਰਿਵਾਰ ਵੱਲੋਂ।
ਜੋ ਬੋਲੇ ਸੋ ਨਿਰਭੈ, ਸਤਿਗੁਰ ਰਵਿਦਾਸ ਮਹਾਰਾਜ ਕੀ ਜੈ।
ਸਰਜੀਤ ਸਿੰਘ ਪੁਰੇਵਾਲ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ 11,000 ਰੁਪਇਆ ਇੱਕ ਆਇਆ, 2100 ਰੁਪਏ। ਸਤਿਕਾਰਯੋਗ ਬਲਵੀਰ ਚੰਦ ਜੀ, ਜਿਨ੍ਹਾਂ ਵੱਲੋਂ ਪਿਆਰਿਓ 10,000 ਰੁਪਇਆ ਇੱਕ, 2100 ਰੁਪਇਆ ਇੱਕ ਆਇਆ ਹੈ। ਬੜਾ ਧੰਨਵਾਦ ਹੈ।
ਸਤਿਗੁਰ ਰਵਿਦਾਸ ਮਹਾਰਾਜ ਕੀ ਜੈ।
ਸਤਿਕਾਰਯੋਗ ਰਾਮ ਲਾਲ ਬਿਸ਼ਨਾ ਰਾਮ ਜੀ, 10,000 ਰੁਪਇਆ ਇੱਕ, 11,000 ਰੁਪਇਆ ਇੱਕ, ਦੋ ਵਾਰ ਇਹਨਾਂ ਦਾ ਆਇਆ ਹੈ। ਟੋਟਲ ਪਿਆਰਿਓ 21,000 ਰੁਪਇਆ ਇਹਨਾਂ ਦੇ
ਜੋ ਬੋਲੇ ਸੋ ਨਿਰਭੈ, ਸਤਿਗੁਰ ਰਵਿਦਾਸ ਮਹਾਰਾਜ ਕੀ ਜੈ।
ਦੀਪ ਜੋਤੀ ਇਹਨਾਂ ਦੇ ਪਰਿਵਾਰ ਵੱਲੋਂ 7500 ਰੁਪਏ। ਉਹਨਾਂ ਤੋਂ ਬਾਅਦ ਅਮਰੀਕ ਸਿੰਘ ਔਰ ਕੀ ਭਾਜੀ? ਕਿਤਨੇ ਵਾਲੇ? ਇਹ 5100 ਰੁਪਇਆ ਇੱਕ ਆਇਆ ਹੈ, 2100 ਰੁਪਇਆ ਇੱਕ ਆਇਆ ਹੈ ਜੀ ਇਹਨਾਂ ਵੱਲੋਂ। ਉਹਨਾਂ ਤੋਂ 2100 ਰੁਪਇਆ ਇੱਕ ਆਇਆ ਹੈ, ਬੜਾ ਧੰਨਵਾਦ ਹੈ। ਉਹਨਾਂ ਤੋਂ ਬਾਅਦ ਚਮਨ ਲਾਲ ਦਰਸ਼ਨ ਰਾਮ ਜੀ, 5000 ਰੁਪਏ ਇਹਨਾਂ ਦੇ ਪਰਿਵਾਰ ਵੱਲੋਂ ਆਏ ਹਨ, ਬਹੁਤ ਬਹੁਤ ਧੰਨਵਾਦ ਹੈ ਜੀ।
ਬੋਲੇ ਸੋ ਨਿਰਭੈ, ਸਤਿਗੁਰ ਰਵਿਦਾਸ ਮਹਾਰਾਜ।
ਚਮਨ ਲਾਲ ਦਰਸ਼ਨ ਰਾਮ ਜੀ, 5000 ਇੱਕ ਆਇਆ ਹੈ, 1100 ਰੁਪਏ ਇਹਨਾਂ ਦੇ ਪਰਿਵਾਰ ਵੱਲੋਂ ਇੱਕ ਆਇਆ ਹੈ ਪਿਆਰਿਓ।
ਜੋ ਬੋਲੇ ਸੋ ਨਿਰਭੈ।
ਮਦਨ ਲਾਲ ਤੁਲਸੀ ਰਾਮ ਜੀ, 5000 ਰੁਪਏ ਪਰਿਵਾਰ ਵੱਲੋਂ ਮਾਇਆ ਅਰਦਾਸ ਆਈ ਹੈ, ਧੰਨਵਾਦ ਹੈ।
ਸੋ ਨਿਰਭੈ, ਸਤਿਗੁਰ ਰਵਿਦਾਸ ਮਹਾਰਾਜ ਕੀ ਜੈ।
ਹਾਂਜੀ, ਗ੍ਰੈਂਡ ਸਨ ਚਰਨਦਾਸ ਜੀ, ਹੈਰੀ ਦਿਲਜਾਨ ਗ੍ਰੈਂਡ ਸਨ ਚਰਨਦਾਸ ਜੀ, 5100 ਰੁਪਏ।
ਜੋ ਬੋਲੇ ਸੋ ਨਿਰਭੈ, ਸਤਿਗੁਰ ਰਵਿਦਾਸ ਮਹਾਰਾਜ ਕੀ ਜੈ।
ਮੋਹਿਤ ਦਰੋਜ ਔਰ ਲਖਵੀਰ ਰਾਮ ਜੀ, ਲਖਵੀਰ ਰਾਮ ਜੀ, 5100 ਰੁਪਏ ਮਾਇਆ ਦਾਸ।
ਜੋ ਬੋਲੇ ਸੋ ਨਿਰਭੈ।
ਸਤਿਕਾਰਯੋਗ ਜੋਗਰਾਜ ਸਾਬਕਾ ਸਰਪੰਚ, 5100 ਰੁਪਏ ਇਹਨਾਂ ਦੇ ਪਰਿਵਾਰ ਵੱਲੋਂ। ਪਰਮਿੰਦਰ
ਸਤਿਗੁਰ ਰਵਿਦਾਸ ਮਹਾਰਾਜ।
ਰੀਆ ਕੁਮਾਰ, ਪ੍ਰੇਮ ਕੁਮਾਰ, 5100 ਰੁਪਏ ਪਰਿਵਾਰ ਵੱਲੋਂ ਮਾਇਆ ਦਾਸ, ਧੰਨਵਾਦ ਹੈ।
ਜੋ ਬੋਲੇ ਸੋ ਨਿਰਭੈ, ਸਤਿਗੁਰ ਰਵਿਦਾਸ ਮਹਾਰਾਜ ਕੀ ਜੈ।
ਬਲਦੇਵ ਕ੍ਰਿਸ਼ਨ ਬਿਰਦੀ, ਇਹਨਾਂ ਦੇ ਪਰਿਵਾਰ ਵੱਲੋਂ 100 ਰੁਪਏ ਇਹਨਾਂ ਦੇ ਪਰਿਵਾਰ ਵੱਲੋਂ ਆਏ ਹਨ, ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਤੋਂ ਬਾਅਦ ਜਗਦੀਸ਼ ਸਿੰਘ ਪੁੱਤਰ ਗੁਰਦਿਆਲ ਸਿੰਘ ਜੀ, 5000 ਰੁਪਏ।